ਅੱਜ ਆਪਾਂ ਗੱਲ ਕਰਨ ਲੱਗੇ ਹਾਂ kalyug ਤੇ satyug ਦੀ। ਇਹ ਕਹਾਣੀ ਲਿਖੀ ਹੋਈ ਹੈ ਸਤੌਜ ਵਾਲੇ ਮਿੱਠੂ ਸਿੰਘ ਨੇ। satyug ਦੇ ਵਿੱਚ ਲੋਕ ਇੱਕ ਦੂਜੇ ਦੇ ਹਮਦਰਦ ਤੇ ਇੱਕ ਦੂਜੇ ਦੀ ਸਹਾਇਤਾ ਕਰਦੇ ਸੀ। kalyug ਦੇ ਵਿੱਚ ਤਾਂ ਲੋਕ ਇੱਕ ਦੂਜੇ ਦਾ ਮਜ਼ਾਕ ਉਡਾਉਂਦੇ ਨੇ, ਸਹਾਇਤਾ ਤਾਂ ਕੀ ਕਰਨੀ ਹੈ। satyug ਦੇ ਵਿੱਚ ਇੱਕ ਭਾਈ ਦਾ ਕੰਮ ਬਹੁਤ ਡਾਊਨ ਹੋ ਗਿਆ ਤੇ ਉਸ ਦੀ ਭੈਣ ਨੇ ਸੋਚਿਆ ਕਿ ਮੇਰੇ ਭਾਈ ਦਾ ਕੰਮ ਬਹੁਤ ਡਾਊਨ ਹੈ, ਵੀ ਇਹ ਮੇਰੇ ਬਰਾਬਰ ਦਾ ਹੋ ਜੇ। ਤਾਂ ਭੈਣ ਨੇ ਆਪਦੇ ਭਾਈ ਦੀ ਸਹਾਇਤਾ ਵਾਸਤੇ 20,000 ਰੁਪਇਆ ਦਿੱਤਾ ਤੇ ਉਹ ਆਪਦਾ ਕਾਰੋਬਾਰ ਚਲਾ ਸਕੇ। ਉਸਦੇ ਭਾਈ ਨੇ ਉਹ 20,000 ਰੁਪਏ ਨਾਲ ਆਪਦਾ ਕਾਰੋਬਾਰ ਚਲਾਇਆ ਤੇ ਉਹਦਾ ਕਾਰੋਬਾਰ ਬਹੁਤ ਵਧੀਆ ਚੱਲਿਆ। ਉਹ ਅਮੀਰ ਹੋ ਗਿਆ, ਬਹੁਤ ਸੁੱਖ ਦੀ ਰੋਟੀ ਖਾਣ ਲੱਗ ਗਿਆ। ਤੇ ਇੰਨੇ kalyug ਦਾ ਪਹਿਰਾ ਆ ਗਿਆ। ਅਚਾਨਕ ਉਸ ਦੀ ਭੈਣ ਦਾ ਕੰਮ ਡਾਊਨ ਹੋ ਗਿਆ ਤੇ ਘਾਟਾ ਪੈਣਾ ਸ਼ੁਰੂ ਹੋ ਗਿਆ। ਉਸ ਦੀ ਭੈਣ ਨੇ ਸੋਚਿਆ ਕਿ ਮੈਂ ਆਪਦੇ ਭਾਈ ਤੋਂ 20,000 ਰੁਪਇਆ ਲੈਣਾ, ਚੱਲ ਮੈਂ ਉਹ ਤੋਂ 20,000 ਰੁਪਇਆ ਲਿਆਵਾਂ, ਅਸੀਂ ਆਪਦਾ ਕੰਮ ਚਲਾ ਸਕੀਏ। ਤਾਂ ਉਸ ਦੀ ਭੈਣ ਆਪਦੇ ਭਾਈ ਲਵੇ ਆਈ ਤੇ ਉਸਨੇ ਆਪਦੇ ਭਾਈ ਤੋਂ ਉਹ 20,000 ਰੁਪਇਆ ਮੰਗਿਆ। ਤਾਂ ਉਸ ਦਾ ਭਾਈ ਉਹ 20,000 ਰੁਪਇਆ ਮੁੱਕਰ ਗਿਆ ਤੇ ਕਹਿਣ ਲੱਗਿਆ, ਮੈਂ ਤੁਹਾਡਾ ਕੋਈ 20,000 ਰੁਪਇਆ ਨਹੀਂ ਦੇਣਾ। ਤਾਂ ਦੋਨਾਂ ਭੈਣ ਭਾਈਆਂ ਦੇ ਵਿੱਚ ਰੌਲਾ ਪੈ ਗਿਆ। ਭੈਣ ਨੇ ਸੋਚਿਆ ਤੇ ਉਹ ਪਿੰਡ ਦੀ ਪੰਚਾਇਤ ਲਵੇ ਗਈ, ਪਿੰਡ ਦੀ ਪੰਚਾਇਤ ਇਕੱਠੀ ਕਰੀ ਤਾਂ ਉਸਦੇ ਭਾਈ ਨੂੰ ਵੀ ਬੁਲਾਇਆ ਗਿਆ। ਤਾਂ ਉਸਦਾ ਭਾਈ ਕਹਿੰਦਾ, ਮੈਂ ਇਹਨਾਂ ਦਾ ਕੋਈ 20,000 ਰੁਪਇਆ ਨਹੀਂ ਦੇਣਾ। ਤਾਂ ਉਸਦੀ ਭੈਣ ਫੇਰ ਕਹਿੰਦੀ, ਮੈਂ ਇਹਨਾਂ ਤੋਂ ਕਾਰੋਬਾਰ ਵਾਸਤੇ ਇਹਨਾਂ ਨੂੰ 20,000 ਰੁਪਇਆ ਦਿੱਤਾ ਸੀ, ਮੈਂ 20,000 ਰੁਪਇਆ ਲੈਣਾ। ਤਾਂ ਦੋਨਾਂ ਵਿੱਚ ਫੇਰ ਰੌਲਾ ਪੈਂਦਾ ਰਿਹਾ, ਕੋਈ ਗੱਲ ਨਾ ਸੁਲਝੀ। ਤਾਂ ਪਿੰਡ ਵਾਲੇ ਕਹਿਣ ਲੱਗੇ, ਐਂ ਕਰ ਭਾਈ ਕੁੜੀਏ, ਜੇ ਤੂੰ ਇਹ ਤੋਂ 20,000 ਰੁਪਇਆ ਲੈਣਾ ਤਾਂ ਤੂੰ ਸਹੁੰ ਖਾ ਲੈ ਵੀ ਮੈਂ 20,000 ਰੁਪਇਆ ਲੈਣਾ। ਤਾਂ ਉਸਦੀ ਭੈਣ ਕਹਿੰਦੀ, ਹਾਂ ਮੈਂ ਸੱਚੀ ਹਾਂ, ਮੈਂ ਸਹੁੰ ਖਾਂਦੀ ਹਾਂ ਵੀ ਮੈਂ ਆਪਦੇ ਭਾਈ ਤੋਂ 20,000 ਰੁਪਇਆ ਲੈਣਾ। ਜੇ ਮੈਂ 20,000 ਰੁਪਇਆ ਨਾ ਲੈਣਾ ਹੋਵੇ, ਮੇਰੀ ਹਫ਼ਤੇ ਦੇ ਅੰਦਰ ਅੰਦਰ ਲੱਤ ਟੁੱਟ ਜੇ। ਉਸਦੇ ਭਾਈ ਨੂੰ ਪੁੱਛਿਆ, ਉਹ ਕਹਿੰਦਾ, ਚਲੋ ਜਿਵੇਂ ਤੁਸੀਂ ਕਹਿੰਦੇ ਹੋ ਠੀਕ ਹੈ, ਮੈਨੂੰ ਮਨਜ਼ੂਰ ਹੈ। ਭੈਣ ਨੇ ਸਹੁੰ ਖਾਧੀ ਹਫ਼ਤੇ ਦੀ ਤੇ ਉਹਨਾਂ ਨੂੰ ਹਫ਼ਤੇ ਦੀ ਮਹੂਲਤ ਦਿੱਤੀ ਗਈ। ਅਚਾਨਕ ਉਸ ਭੈਣ ਦੀ ਲੱਤ ਟੁੱਟ ਗਈ ਤਾਂ ਪਿੰਡ ਵਾਲਿਆਂ ਨੂੰ ਪਤਾ ਲੱਗਿਆ। ਪਿੰਡ ਵਾਲੇ ਕਹਿੰਦੇ ਉਸ ਕੁੜੀ ਨੂੰ, ਕੁੜੀਏ ਤੂੰ ਤਾਂ ਝੂਠ ਬੋਲਦੀ ਸੀ ਤੇ ਤੇਰੀ ਤਾਂ ਲੱਤ ਟੁੱਟ ਗਈ। ਤਾਂ ਉਸ ਕੁੜੀ ਦਾ ਦਿਲ ਟੁੱਟ ਗਿਆ ਵੀ ਮੈਂ ਸੱਚ ਬੋਲਦੀ ਸੀ, ਫੇਰ ਵੀ ਮੇਰੀ ਲੱਤ ਟੁੱਟ ਗਈ। ਤੇ ਉਹ ਪਰਮਾਤਮਾ ਨੂੰ ਗਾਲਾਂ ਕੱਢਣ ਲੱਗ ਪਈ। ਹਰ ਰੋਜ਼ ਪਰਮਾਤਮਾ ਨੂੰ ਗਾਲਾਂ ਕੱਢਿਆ ਕਰੇ। ਤੇ ਇੱਕ ਦਿਨ ਉਹਦੇ ਦਰ 'ਤੇ ਇੱਕ ਫਕੀਰ ਆਇਆ। ਫਕੀਰ ਉਹਦੇ ਦਰ 'ਤੇ ਆ ਕੇ ਕੁਝ ਖਾਣ ਨੂੰ ਮੰਗਣ ਲੱਗ ਪਿਆ। ਤਾਂ ਉਹ ਕੁੜੀ ਕਹਿੰਦੀ, ਬਾਬਾ ਤੂੰ ਵਗ ਜਾ, ਇੱਥੇ ਤਾਂ ਝੂਠ ਦਾ ਬੋਲਬਾਲਾ ਹੈ, ਝੂਠ ਦਾ ਹੀ ਪਰਮਾਤਮਾ ਪੱਖ ਪੂਰਦਾ। ਅਤੇ ਉਹ ਉਸ ਫਕੀਰ ਨੂੰ ਵੀ ਗਾਲਾਂ ਕੱਢਣ ਲੱਗ ਪਈ। ਤਾਂ ਉਹ ਫਕੀਰ ਕਹਿੰਦਾ, ਕੁੜੀਏ ਤੂੰ ਐਂ ਨਾ ਕਹਿ ਭਾਈ, ਪਰਮਾਤਮਾ ਹਮੇਸ਼ਾ ਸੱਚ ਦਾ ਹੈ। ਨਹੀਂ ਬਾਬਾ ਜੀ, ਮੈਂ ਸੱਚ ਬੋਲੀ ਸੀ, ਮੇਰੇ ਨਾਲ ਆਹ ਕੁਝ ਹੋਇਆ। ਫਿਰ ਉਹ ਫਕੀਰ ਕਹਿੰਦਾ, ਐਂ ਕਰ ਭਾਈ ਕੁੜੀਏ, ਤੂੰ ਫਲਾਣੇ ਰਾਹ 'ਤੇ ਵਗ ਜੀਂ, ਉਸ ਰਾਹ 'ਤੇ ਤੇਰੀ ਇਹ ਗੱਲ ਦਾ ਨਿਬੇੜਾ ਹੋ ਜੂ, ਉੱਥੇ ਸਤਯੁਗ ਦਾ ਰਥ ਆਊ, ਤੂੰ ਉਹਦੇ ਅੱਗੇ ਖੜ੍ਹ ਜੀਂ, ਉਹ ਤੋਂ ਪੁੱਛੀਂ ਵੀ ਇਹ ਕਿਉਂ ਹੋਇਆ ਮੇਰੇ ਨਾਲ। ਉਹ ਕੁੜੀ ਨੇ ਉਵੇਂ ਹੀ ਕਰਿਆ, ਉਹ ਫਲਾਣੇ ਰਾਹ 'ਤੇ ਚਲੀ ਗਈ ਅਤੇ ਉੱਥੇ ਖੜ੍ਹ ਗਈ। ਤਾਂ ਉੱਧਰੋਂ ਸਤਯੁਗ ਦਾ ਰਥ ਆਇਆ ਅਤੇ ਉਹਦੇ ਅੱਗੇ ਖੜ੍ਹ ਗਈ ਅਤੇ ਸਤਯੁਗ ਨੂੰ ਕਹਿਣ ਲੱਗੀ, ਪਹਿਲੀ ਮੇਰੀ ਗੱਲ ਦਾ ਨਿਬੇੜਾ ਕਰਕੇ ਜਾ, ਫਿਰ ਮੈਂ ਤੈਨੂੰ ਅੱਗੇ ਜਾਣ ਦੇਊਂਗੀ। ਸਤਯੁਗ ਕਹਿੰਦਾ, ਹੁਣ kalyug ਦਾ ਪਹਿਰਾ ਹੈ, ਮੈਂ ਇਹ ਨਿਬੇੜਾ ਨਹੀਂ ਕਰ ਸਕਦਾ, ਮੇਰੇ ਪਿੱਛੇ kalyug ਦਾ ਰਥ ਆ ਰਿਹਾ, ਤੂੰ ਉਹ ਤੋਂ ਪੁੱਛੀਂ। ਤਾਂ ਉਹ ਕੁੜੀ ਨੇ ਸਤਯੁਗ ਦਾ ਰਥ ਅੱਗੇ ਜਾਣ ਦਿੱਤਾ। ਤਾਂ 15 ਮਿੰਟਾਂ ਬਾਅਦ kalyug ਦਾ ਰਥ ਆਇਆ, ਤਾਂ ਫਿਰ ਉਹਦੇ ਅੱਗੇ ਖੜ੍ਹ ਗਈ। ਉਹਨੂੰ ਰਥ ਨੂੰ ਘੇਰ ਲਿਆ ਅਤੇ ਕਹਿਣ ਲੱਗੀ, ਐਂ ਦੱਸੋ ਮੈਂ ਸੱਚ ਬੋਲੀ, ਮੈਂ ਆਪਦੇ ਭਾਈ ਤੋਂ 20,000 ਰੁਪਇਆ ਲੈਣਾ ਸੀ, ਫਿਰ ਵੀ ਮੇਰੀ ਲੱਤ ਟੁੱਟ ਗਈ, ਕੀ ਗੱਲ ਹੈ ਇਹ, ਕੀ ਕਾਰਨ ਹੈ? ਤਾਂ kalyug ਕਹਿੰਦਾ, ਮੇਰੇ ਰਾਜ ਦੇ ਵਿੱਚ ਝੂਠ ਦਾ ਪਹਿਰਾ ਹੈ, ਤੂੰ ਐਂ ਕਰ, ਆਪਦੇ ਭਾਈ ਤੋਂ ਤੈਂ 20,000 ਰੁਪਈਆ ਲੈਣਾ, ਉਹ ਐਂ ਕਹਿ ਵੀ ਮੈਂ 40,000 ਰੁਪਈਆ ਲੈਣਾ, ਫਿਰ ਤੇਰੇ ਹੱਕ ਦੇ ਵਿੱਚ ਫੈਸਲਾ ਹੋਊ, ਤੂੰ ਆਪਦੇ ਪਿੰਡ ਦੀ ਪੰਚਾਇਤ ਲਵੇ ਜਾ। ਤਾਂ ਉਹ ਕੁੜੀ ਫੇਰ ਆਪਦੇ ਪਿੰਡ ਦੀ ਪੰਚਾਇਤ ਲਵੇ ਆਈ ਅਤੇ ਆ ਕੇ ਪੰਚਾਇਤ ਨੂੰ ਕਹਿਣ ਲੱਗੀ। ਤਾਂ ਪੰਚਾਇਤ ਵਾਲੇ ਕਹਿੰਦੇ, ਕੁੜੀਏ ਤੂੰ ਪਹਿਲਾਂ ਵੀ ਝੂਠੀ ਪੈ ਗਈ, ਹੁਣ ਤੂੰ ਫੇਰ ਦੁਬਾਰੇ ਆ ਗਈ। ਉਹ ਆਪਦੇ ਤਾਏ ਚਾਚਿਆਂ ਦੀਆਂ ਮਿੰਨਤਾਂ ਫੇਰ ਕਰਨ ਲੱਗੀ, ਕਹਿੰਦੀ ਇੱਕ ਵਾਰੀ ਦੀ ਨਿਬੇੜਾ ਕਰ ਦਿਉ, ਫਿਰ ਮੈਂ ਤੁਹਾਨੂੰ ਦੁਬਾਰੇ ਦੁਬਾਰੇ ਨਹੀਂ ਕਹਿੰਦੀ। ਤਾਂ ਪੰਚਾਇਤ ਵਾਲੇ ਫੇਰ ਕਹਿੰਦੇ, ਚੱਲ ਠੀਕ ਹੈ, ਕਰ ਲੈਂਦੇ ਹਾਂ ਪੰਚਾਇਤ ਨੂੰ। ਤਾਂ ਸਾਰੇ ਪਿੰਡ ਦੀ ਪੰਚਾਇਤ ਫੇਰ ਦੁਬਾਰੇ ਇਕੱਠੀ ਹੋ ਗਈ ਅਤੇ ਉਹਦੇ ਭਾਈ ਨੂੰ ਸੱਦਿਆ ਗਿਆ। ਤਾਂ ਉਹ ਕੁੜੀ ਫੇਰ ਕਹਿੰਦੀ, ਮੈਂ ਗਲਤ ਕਹਿ ਬੈਠੀ ਸੀ, ਮੈਂ ਆਪਦੇ ਭਾਈ ਤੋਂ 20,000 ਰੁਪਈਆ ਨਹੀਂ ਲੈਣਾ, ਮੈਂ ਆਪਦੇ ਭਾਈ ਤੋਂ 40,000 ਰੁਪਈਆ ਲੈਣਾ, ਮੈਂ ਜਮਾਂ ਸੱਚ ਬੋਲਦੀ ਹਾਂ। ਜੇ ਮੈਂ ਆਪਦੇ ਭਾਈ ਤੋਂ 40,000 ਰੁਪਈਆ ਨਾ ਲੈਣਾ ਹੋਵੇ, ਮੈਂ ਐਸੇ ਵਕਤ ਅੰਨ੍ਹੀ ਹੋ ਜਾਂ, ਨਹੀਂ ਮੇਰਾ ਭਾਈ ਅੰਨ੍ਹਾ ਹੋ ਜੇ। ਤਾਂ ਉਹਦਾ ਭਾਈ ਹੀ ਪੰਚਾਇਤ ਵਾਲੇ ਕਹਿੰਦੇ, ਕਿਉਂ ਭਾਈ ਤੈਨੂੰ ਮਨਜ਼ੂਰ ਹੈ? ਤਾਂ ਉਹਦਾ ਭਾਈ ਫੇਰ ਕਹਿੰਦਾ, ਹਾਂ ਮਨਜ਼ੂਰ ਹੈ। ਜਦੋਂ 2-3 ਮਿੰਟ ਲੰਘੇ ਤਾਂ ਉਹਦੇ ਭਾਈ ਨੂੰ ਅਚਾਨਕ ਸੱਚੀਓ ਦਿਸਣੋਂ ਹਟ ਗਿਆ, ਤਾਂ ਉਹ ਰੌਲਾ ਪਾਉਣ ਲੱਗ ਗਿਆ ਅਤੇ ਰੌਲਾ ਪਾਉਂਦਾ ਪਾਉਂਦਾ ਆਪਦੇ ਭੈਣ ਤੋਂ ਮਾਫੀ ਮੰਗਣਾ ਸ਼ੁਰੂ ਕਰਨ ਲੱਗਿਆ। ਕਹਿੰਦਾ, ਭੈਣੇ, ਮੈਥੋਂ ਗਲਤੀ ਹੋ ਗਈ, ਮੈਂ ਤੇਰੇ ਪੈਸੇ ਦੇਣੇ ਨੇ, ਤੂੰ ਜਮਾਂ ਸੱਚ ਬੋਲਦੀ ਐਂ ਅਤੇ ਮੈਂ ਤੇਰੇ ਪੈਸੇ ਹੁਣੀ ਦਿੰਦਾ। ਤਾਂ ਉਹਦਾ ਭਾਈ ਨੇ 40,000 ਰੁਪਈਆ ਮੰਗਿਆ, ਆਪਦੀ ਭੈਣ ਨੂੰ ਦੇਣ ਲੱਗਿਆ। ਤਾਂ ਉਹਦੀ ਭੈਣ ਕਹਿੰਦੀ, ਨਹੀਂ ਵੀਰਾ, ਮੈਂ ਤੈਥੋਂ 40,000 ਰੁਪਈਆ ਨਹੀਂ ਲੈਣਾ, ਮੈਂ ਤੈਥੋਂ 20,000 ਰੁਪਈਆ ਹੀ ਲੈਣਾ। ਮੈਂ ਤਾਂ ਜਾਣ ਕੇ ਝੂਠ ਬੋਲੀ ਸੀ, ਕਿਉਂਕਿ ਕਲਯੁੱਗ ਦੇ ਵਿੱਚ ਹਮੇਸ਼ਾ ਝੂਠ ਦਾ ਹੀ ਪੱਖ ਪੂਰਿਆ ਜਾਂਦਾ। ਜਿਹੜਾ ਬੰਦਾ ਝੂਠ ਬੋਲਦਾ, ਉਹਦੇ ਹੱਕ 'ਚ ਫੈਸਲਾ ਆਉਂਦਾ। ਉਸ ਕੁੜੀ ਨੇ ਆਪਦੇ ਭਾਈ ਤੋਂ 20,000 ਰੁਪਈਆ ਲੈਤਾ ਅਤੇ ਨਾਲੇ ਫਿਰ ਉਸ ਪਰਮਾਤਮਾ ਅੱਗੇ ਅਰਦਾਸ ਕਰੀ ਵੀ ਹੇ ਪਰਮਾਤਮਾ, ਮੇਰੇ ਭਾਈ ਨੂੰ ਦੁਬਾਰੇ ਦੇਖਣ ਲੱਗ ਜੇ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਉਹਦੇ ਭਾਈ ਨੂੰ ਫੇਰ ਦੁਬਾਰੇ ਦਿਸਣ ਲੱਗ ਗਿਆ। ਹਮੇਸ਼ਾ ਕੁੜੀਆਂ ਆਪਦੇ ਪੇਕਿਆਂ ਦਾ ਪੱਖ ਪੂਰਦੀਆਂ ਨੇ ਅਤੇ ਫਿਰ ਵੀ ਉਹਨੇ ਆਪਦੇ ਭਾਈ ਦੀ ਦੁਆ ਮੰਗੀ ਅਤੇ ਆਪਦੇ ਭਾਈ ਦੀ ਸੁੱਖ ਮੰਗੀ ਅਤੇ ਆਪਦੇ ਪੇਕਿਆਂ ਦੀ।